ਦੇਖੋ ਜੀ, ਟਾਈਮ ਟੂ ਟਾਈਮ ਆਪਾਂ ਜਿਹੜੇ ਸਾਡੇ ਲੋਕਲ ਐਮਐਲਏ ਨੇ ਸਰਦਾਰ ਗੁਰਦੀਪ ਸਿੰਘ ਰੰਧਾਵਾ, ਉਹਨਾਂ ਨਾਲ ਬੜੀ ਵਾਰੀ ਗੱਲਬਾਤ ਹੋਈ ਆ। ਮਤਲਬ ਰੀਸੈਂਟਲੀ ਨਹੀਂ ਮੈਂ ਕਹਿ ਸਕਦਾ, ਛੇ ਮਹੀਨੇ ਪਹਿਲਾਂ, ਸਾਲ ਪਹਿਲਾਂ ਵੀ ਜਦੋਂ ਕਿਤੇ ਮਿਲਦੇ ਸੀਗੇ, ਉਹ ਈਵਨ ਪੁੱਛਦੇ ਵੀ ਰਹੇ ਨੇ ਵੀ ਤੁਸੀਂ ਦੱਸੋ ਕੀ ਚਾਹੁੰਦੇ ਜੇ ਕਲਾਨੌਰ ਦੇ ਵਿੱਚ, ਤੁਸੀਂ ਪੰਚਾਇਤ ਬਣਾਉਣਾ ਚਾਹੁੰਦੇ ਜਾਂ ਕਮੇਟੀ ਬਣਾਉਣਾ ਚਾਹੁੰਦੇ ਜੇ। ਤੇ ਚਲੋ ਜਿਹੜਾ ਅਸੀਂ ਵੀ ਪੁਆਇੰਟ ਆਫ View ਸਾਰੇ ਲੋਕਾਂ ਦਾ ਲਿਆ ਸ਼ਹਿਰ ਦੇ ਵਿੱਚ, ਤੇ ਸਾਰੇ ਇਹੀ ਚਾਹੁੰਦੇ ਸੀਗੇ ਵੀ ਜਿੱਦਾਂ ਪਹਿਲਾਂ ਸੀਗਾ ਆਪਾਂ ਪੰਚਾਇਤਾਂ ਹੀ ਕਰੀਏ। ਤੇਰਾਂ ਨਵੰਬਰ ਤੋਂ ਪਹਿਲਾਂ ਇਸ ਦੀ ਨੋਟੀਫਿਕੇਸ਼ਨ ਕਰ ਦਿੱਤੀ ਜਾਏਗੀ ਵੀ ਤੇਰਾਂ ਤਰੀਕ ਤੋਂ ਪਹਿਲਾਂ ਜਿਹੜੀ ਨੈਕਸਟ ਹੀਅਰਿੰਗ ਹੈ ਤੇਰਾਂ ਨਵੰਬਰ ਤੋਂ ਪਹਿਲਾਂ ਉਹਦੇ ਵੀ ਨੋਟੀਫਿਕੇਸ਼ਨ ਕਰ ਦਿੱਤੀ ਜਾਏਗੀ। ਤੁਹਾਨੂੰ ਦੱਸ ਦਿੱਤਾ ਜਾਏਗਾ ਵੀ ਕਿਹੜੀ ਤਰੀਕ ਨੂੰ ਅਸੀਂ ਪੰਚਾਇਤ ਦੀ ਇਲੈਕਸ਼ਨ ਕਰਾਵਾਂਗੇ। ਆਹ ਬੜਾ ਮੁੱਦਾ ਚੱਲ ਰਿਹਾ ਚਾਰ ਸੌ ਛੇ ਏਕੜ ਦਾ ਜਿਹੜਾ ਸੋਲਰ ਦਾ ਕੋਈ ਪ੍ਰੋਜੈਕਟ ਆ ਰਿਹਾ ਨਾ। ਹੁਣ ਵੇਖੋ, ਜੇ ਇਹੀ ਪੰਚਾਇਤਾਂ ਬਣੀਆਂ ਹੁੰਦੀਆਂ ਤੇ ਫਿਰ ਪੰਚਾਇਤ ਨੇ ਇਜਲਾਸ ਕਰਕੇ ਲੋਕਾਂ ਨੂੰ ਪੁੱਛ ਲੈਣਾ ਵੀ ਤੁਹਾਨੂੰ ਇਹ ਚਾਹੀਦਾ ਕਿ ਨਹੀਂ ਚਾਹੀਦਾ। ਤੇ ਜੇ ਲੋਕ ਕਹਿੰਦੇ ਨਹੀਂ ਚਾਹੀਦਾ, ਉਹਨਾਂ ਦੋ ਮਿੰਟ 'ਚ ਮਤਾ ਪਾਉਣਾ ਵੀ ਨਹੀਂ ਜੀ ਸਾਨੂੰ ਇਹ ਨਹੀਂ ਚਾਹੀਦਾ, ਉਹ ਮਤਾ ਪ੍ਰਵਾਨ ਹੋਣਾ ਸੀਗਾ। ਇਸ ਲਈ ਪੰਚਾਇਤਾਂ ਪਿੰਡ ਦੇ ਹੱਕ ਹੱਕਾਂ ਦੇ ਲਈ ਬਹੁਤ ਜ਼ਰੂਰੀ ਨੇ। ਤੇ ਰੋਹਿਤ ਜੀ, ਹਾਂਜੀ, ਇਹ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਸ਼ਹਿਰ ਕਲਾਨੌਰ ਸ਼ਹਿਰ ਹੈ ਜਿਹੜਾ ਇੱਕ ਇਤਿਹਾਸਕ ਕਸਬਾ ਹੈ, ਤੇ ਇੰਨੀ ਆਪਣਾ ਆਮਦਨ ਵੀ ਹੈਗੀ ਹੈ ਸਾਡੀ ਆਪਣਾ ਵਿਲੇਜ ਦੀ, ਤੇ ਫਿਰ ਵੀ ਸਾਡੇ ਲੋਕ ਨਾ ਲਵਾਰਸ ਫਿਰਦੇ ਸੀਗੇ। ਤੇ ਮੰਗ ਤਾਂ ਸਮੇਂ-ਸਮੇਂ ਤੇ ਉੱਠਦੀ ਰਹੀ ਆ, ਪਰ ਕਿਸੇ ਨੇ ਕੋਈ ਇਨੀਸ਼ੀਏਟਿਵ ਨਹੀਂ ਲਿਆ। ਮੰਗਾਂ ਚੁੱਕਦੇ ਆਏ ਆ, ਬਟ ਵੀ ਅਗਰ ਮੰਨ ਲਓ ਵੀ ਸਾਡੀ ਸਰਕਾਰੀ ਦਰਬਾਰੇ ਜਾਂ ਕਿਤੇ ਵੀ ਪ੍ਰਸ਼ਾਸਨ ਅੱਗੇ ਅਸੀਂ ਕੋਈ ਮੰਗ ਲੈ ਕੇ ਜਾਂਦੇ ਤੇ ਨਹੀਂ ਸੁਣੀ ਜਾਂਦੀ, ਤੇ ਉਹਨਾਂ ਵਾਸਤੇ ਹਮੇਸ਼ਾ ਹੀ ਕੋਰਟਾਂ ਬਣੀਆਂ ਨੇ। ਕੋਰਟਾਂ ਦੇ ਵਿੱਚ ਜਾ ਕੇ ਵੀ ਤੁਸੀਂ ਆਪਣੀ ਮੰਗ ਰੱਖ ਸਕਦੇ ਹੋ। ਤੇ ਉਸੇ ਅਧੀਨ ਫਿਰ ਇਹ ਇਨੀਸ਼ੀਏਟਿਵ ਲਿਆ ਤੇ ਤੇਰਾਂ ਨਵੰਬਰ ਹੁਣ ਤਰੀਕ ਪਈ ਹੈ। ਇਹ ਕੱਲ੍ਹ ਮਾਨਯੋਗ ਅਦਾਲਤ ਨੇ ਐਡਵੋਕੇਟ ਸਾਹਿਬ ਨੂੰ ਸੱਦਿਆ ਸੀਗਾ, ਗੌਰਮੈਂਟ ਦੇ ਐਡਵੋਕੇਟ ਸਾਹਿਬ ਨੂੰ, ਲਿਸਟ ਹੋਈ ਸੀਗੀ, ਤੇ ਉੱਥੇ ਉਹਨਾਂ ਨੇ ਮੇਕ ਸ਼ੋਰ ਕੀਤਾ ਵੀ ਤੇਰਾਂ ਨਵੰਬਰ ਤੋਂ ਪਹਿਲਾਂ ਇਸ ਦੀ ਨੋਟੀਫਿਕੇਸ਼ਨ ਕਰ ਦਿੱਤੀ ਜਾਏਗੀ ਵੀ ਤੇਰਾਂ ਤਰੀਕ ਤੋਂ ਪਹਿਲਾਂ ਜਿਹੜੀ ਨੈਕਸਟ ਹੀਅਰਿੰਗ ਹੈ ਤੇਰਾਂ ਨਵੰਬਰ ਤੋਂ ਪਹਿਲਾਂ ਉਹਦੇ ਵੀ ਨੋਟੀਫਿਕੇਸ਼ਨ ਕਰ ਦਿੱਤੀ ਜਾਏਗੀ। ਤੁਹਾਨੂੰ ਦੱਸ ਦਿੱਤਾ ਜਾਏਗਾ ਵੀ ਕਿਹੜੀ ਤਰੀਕ ਨੂੰ ਅਸੀਂ ਪੰਚਾਇਤ ਦੀ ਇਲੈਕਸ਼ਨ ਕਰਾਵਾਂਗੇ ਕਲਾਨੌਰ ਦੇ ਵਿੱਚ। ਦੇਖੋ ਜੀ, ਟਾਈਮ ਟੂ ਟਾਈਮ ਆਪਾਂ ਜਿਹੜੇ ਸਾਡੇ ਲੋਕਲ ਐਮਐਲਏ ਨੇ ਸਰਦਾਰ ਗੁਰਦੀਪ ਸਿੰਘ ਰੰਧਾਵਾ, ਉਹਨਾਂ ਨਾਲ ਬੜੀ ਵਾਰੀ ਗੱਲਬਾਤ ਹੋਈ ਆ। ਮਤਲਬ ਰੀਸੈਂਟਲੀ ਨਹੀਂ ਮੈਂ ਕਹਿ ਸਕਦਾ, ਛੇ ਮਹੀਨੇ ਪਹਿਲਾਂ, ਸਾਲ ਪਹਿਲਾਂ ਵੀ ਜਦੋਂ ਕਿਤੇ ਮਿਲਦੇ ਸੀਗੇ, ਉਹ ਈਵਨ ਪੁੱਛਦੇ ਵੀ ਰਹੇ ਨੇ ਵੀ ਤੁਸੀਂ ਦੱਸੋ ਕੀ ਚਾਹੁੰਦੇ ਜੇ ਕਲਾਨੌਰ ਦੇ ਵਿੱਚ, ਤੁਸੀਂ ਪੰਚਾਇਤ ਬਣਾਉਣਾ ਚਾਹੁੰਦੇ ਜਾਂ ਕਮੇਟੀ ਬਣਾਉਣਾ ਚਾਹੁੰਦੇ ਜੇ। ਤੇ ਚਲੋ ਜਿਹੜਾ ਅਸੀਂ ਵੀ ਪੁਆਇੰਟ ਆਫ View ਸਾਰੇ ਲੋਕਾਂ ਦਾ ਲਿਆ ਸ਼ਹਿਰ ਦੇ ਵਿੱਚ, ਤੇ ਸਾਰੇ ਇਹੀ ਚਾਹੁੰਦੇ ਸੀਗੇ ਵੀ ਜਿੱਦਾਂ ਪਹਿਲਾਂ ਸੀਗਾ ਆਪਾਂ ਪੰਚਾਇਤਾਂ ਹੀ ਕਰੀਏ। ਹੁਣ ਤੁਸੀਂ ਵੇਖੋ ਵੀ ਆਹ ਜਿੱਦਾਂ ਹੁਣ ਹੜ੍ਹਾਂ ਦਾ ਬਣਿਆ ਸੀਗਾ ਵੀ ਹੜ੍ਹ ਆਏ ਸਾਡੇ, ਕਾਫੀ ਨੁਕਸਾਨ ਹੋਇਆ। ਹੁਣ ਵੇਖੋ ਜੀ, ਕਲਾਨੌਰ ਦੇ ਵਿੱਚ ਸਰਪੰਚ ਹੁੰਦੇ, ਮੈਂਬਰ ਹੁੰਦੇ, ਹੁਣ ਜਿੱਦਾਂ ਖਰਾਬੇ ਦੀਆਂ ਨਿਸ਼ਾਨਦੇਹੀਆਂ ਹੁੰਦੀਆਂ ਨੇ, ਜਿਹੜੇ ਬਾਰਿਸ਼ ਦੇ ਨਾਲ ਘਰ ਡਿੱਗ ਗਏ ਆ ਜਾਂ ਕਿਸੇ ਦੇ ਘਰ ਬਹਿ ਗਏ ਆ, ਫਰਸ਼ ਬਹਿ ਗਏ, ਤਰੇੜਾਂ ਆਈਆਂ ਨੇ, ਉਹ ਨਿਸ਼ਾਨਦੇਹੀਆਂ ਹੁੰਦੀਆਂ ਨੇ। ਹੁਣ ਬਹੁਤੇ ਵਿਚਾਰਿਆਂ ਨੂੰ ਤਾਂ ਪਤਾ ਹੀ ਨਹੀਂ ਵੀ ਕਿਹੜਾ ਅਫਸਰ ਅਪਾਇੰਟ ਕੀਤਾ ਗਿਆ ਵਾ, ਉਹਦੇ ਤੱਕ ਪਹੁੰਚ ਕਿੱਦਾਂ ਕਰਨੀ ਆ। ਵੇਖੋ, ਜਿਹੜੇ ਵਿਚਾਰੇ ਬਿਲੋ ਪਾਵਰਟੀ ਲੈਵਲ ਨੇ, ਉਹ ਤਾਂ ਮਸਾਂ ਰੋਟੀ ਦੇ ਰੋਟੀ ਤੱਕਾਂ ਹੀ ਉਹ ਮਤਲਬ ਭੱਜ ਨੱਠ ਕਰਨ ਦੇ ਨੇ। ਉਹਨਾਂ ਕੋਲ ਇੰਨੀ ਰਿਸੋਰਸਿਸ ਜਾਂ ਉਹ ਨਹੀਂ ਨਹੀਂ ਹੈਗਾ ਵੀ ਉਹ ਬੰਦੇ ਦਾ ਫਾਈਂਡ ਆਊਟ ਕਰ ਲੈਣ ਵੀ ਕਿਹੜਾ ਬੰਦਾ ਹੈ। ਫਿਰ ਦੂਜੀ ਗੱਲ, ਅਫਸਰਸ਼ਾਹੀ ਵੀ ਫਿਰ ਕਹਿ ਹਟਦੀ ਵੀ ਸਾਡੇ ਕੋਲ ਵਰਕਲੋਡ ਬੜਾ, ਕੋਈ ਨਹੀਂ ਆ ਜਾਵਾਂਗੇ, ਅਸੀਂ ਫਲਾਣੇ ਪਿੰਡ ਕਰਨੇ ਆ। ਇਹੀ ਜੇ ਸਰਪੰਚ ਹੁੰਦੇ ਤੇ ਹਰ ਵਾਰਡ ਦੇ ਵਿੱਚ ਇੱਕ ਮੈਂਬਰ ਹੁੰਦਾ ਤੇ ਉਹਨਾਂ ਨੇ ਆਪਣਾ ਵਾਰਡ ਕਵਰ ਕਰ ਲੈਣਾ ਸੀਗਾ ਤੇ ਸਰਪੰਚ ਨੇ ਨਾਲ ਹੋ ਕੇ ਸਾਰੇ ਕਵਰ ਕਰਾ ਦੇਣੇ। ਹੁਣ ਤੁਸੀਂ ਵੇਖੋ, ਚਲੋ ਅਸੀਂ ਫਿਰ ਵੀ ਬੜੀ ਮਿਹਨਤ ਕੀਤੀ ਹੈ ਕਲਾਨੌਰ ਦੇ ਵਿੱਚ ਵੀ ਜਿਨ੍ਹਾਂ ਦੇ ਵਿਚਾਰਿਆਂ ਦਾ ਨੁਕਸਾਨ ਹੋਇਆ, ਅਸੀਂ ਕੋਸ਼ਿਸ਼ ਕੀਤੀ ਕਿ ਸਾਰਿਆਂ ਦੇ ਪੈ ਜਾਣ, ਫਿਰ ਵੀ ਰਹਿ ਗਏ ਹੋਣਗੇ। ਤੇ ਜੇ ਇਹੀ ਇੱਥੇ ਸਰਪੰਚ ਜਾਂ ਮੈਂਬਰ ਹੁੰਦੇ, ਇਹ ਚੀਜ਼ ਦੀ ਮੁਸ਼ਕਲ ਨਹੀਂ ਹੋਣੀ ਸਾਨੂੰ। ਫਿਰ ਅਸੀਂ ਦੇਖਦੇ ਹਾਂ ਵੀ ਕੱਲ੍ਹ ਨੂੰ ਕੋਈ ਵੀ ਬੱਚਿਆਂ ਨੇ ਕੋਈ ਸਰਟੀਫਿਕੇਟ ਉਹ ਸਾਈਨ ਕਰਵਾਉਣੇ ਹੁੰਦੇ ਆ, ਸਰਪੰਚ ਸਾਹਿਬ ਦੀ ਮੋਹਰ ਲੱਗਦੀ ਆ ਜਾਂ ਮੈਂਬਰ ਸਾਹਿਬ ਦੀ ਗਵਾਹੀ ਪੈਂਦੀ, ਕੁਛ ਵੀ ਹੁੰਦਾ ਵਾ, ਉਹ ਸਾਡੇ ਬੱਚੇ ਉਹ ਲਵਾਰਸ ਹੋਏ ਪਏ ਇਹਨਾਂ ਚੀਜ਼ਾਂ ਤੋਂ। ਲੰਬੜਦਾਰ ਹੈਗੇ ਨੇ, ਬਟ ਲੰਬੜਦਾਰ ਇੰਨੇ ਹੈ ਨਹੀਂ ਜਿੰਨੀ ਸਾਡੀ ਵਸੋਂ, ਉਹਦੇ ਹਿਸਾਬ ਨਾਲ ਲੰਬੜਦਾਰ ਬਹੁਤ ਘੱਟ ਨੇ ਤੇ ਕੋਈ ਕਾਰੋਬਾਰੀ ਨਹੀਂ, ਕੋਈ ਕੁਛ ਨਹੀਂ, ਫਿਰ ਉਹਨਾਂ ਕੋਲ ਨਹੀਂ ਇੰਨਾ ਮਤਲਬ ਹਰ ਇੱਕ ਨਾਲ ਜਾਇਆ ਜਾਂਦਾ। ਤੇ ਇਸ ਦੇ ਚੱਲਦਿਆਂ ਇਹ ਤਾਂ ਬਹੁਤ ਹੀ ਜ਼ਰੂਰੀ ਸੀ ਕਿ ਹੁਣ ਵੇਖੋ, ਅਸੀਂ ਜੇ ਡਿਵੈਲਪਮੈਂਟ ਦੀ ਗੱਲ ਕਰ ਲਈਏ, ਆਪਣਾ ਸ਼ਹਿਰ ਦਾ ਅਸੀਂ ਵੇਖਣ ਡੇ ਆਲਾ ਦੁਆਲਾ, ਜੇ ਸਰਪੰਚ ਹੋਏ, ਠੀਕ ਹੈ ਜੀ, ਉਹਦੇ ਲਈ ਤੇ ਇੱਕ ਬਸ ਉਹਨੇ ਮਤਾ ਪਾਉਣਾ ਕਾਰਵਾਈ ਬੁੱਕ ਤੇ ਤੇ ਅਗਲੇ ਦਿਨ ਕੰਮ ਸ਼ੁਰੂ ਹੋ ਜਾਂਦਾ। ਤੇ ਜਿਹੜਾ ਅਸੀਂ ਇੱਥੇ ਹੁਣ ਗਲੀਆਂ ਬਣਾ ਰਹੇ ਹਾਂ, ਵੇਖੋ ਜੀ, ਇੱਥੇ ਏਡੀਸੀ ਏਡੀਸੀ ਸਾਹਿਬ ਇੰਚਾਰਜ ਨੇ, ਉਹਨਾਂ ਦੇ ਥੱਲੇ ਦੋ ਹੋਰ ਬੰਦਿਆਂ ਦੀ ਟੀਮ ਹੈ। ਹੁਣ ਪਹਿਲਾਂ ਆਪਾਂ ਨੂੰ ਬੀਡੀਓ ਸਾਹਿਬ ਨੂੰ ਦੇਣਾ ਪੈਂਦਾ ਲਿਖ ਕੇ, ਬੀਡੀਓ ਸਾਹਿਬ ਅਗਾਂਹ ਮਾਰਕ ਕਰਦੇ ਨੇ, ਅਗਾਂਹ ਐਸਡੀਓ ਸਾਹਿਬ ਨੂੰ ਜਾਂਦਾ, ਐਸਡੀਓ ਸਾਹਿਬ ਜੇਈ ਨੂੰ ਭੇਜਦੇ ਨੇ ਵੀ ਜਾ ਕੇ ਉਹਦੀ ਉਹ ਆਪਣਾ ਮਿੰਤੀ ਮੁੰਤੀ ਕਰਕੇ ਦੋ, ਉਹ ਫਿਰ ਏਡੀਸੀ ਸਾਹਿਬ ਨੂੰ ਭੇਜਦੇ ਨੇ, ਫਿਰ ਏਡੀਸੀ ਸਾਹਿਬ ਉਹਨੂੰ ਅਪਰੂਵ ਕਰਦੇ ਨੇ ਮੀਟਿੰਗ 'ਚ, ਫਿਰ ਉਹਦੇ ਫੰਡ ਰਿਲੀਜ਼ ਹੁੰਦੇ ਨੇ, ਫੰਡ ਰਿਲੀਜ਼ ਹੋ ਕੇ ਐਕਸੀਅਨ ਸਾਹਿਬ ਨੂੰ ਜਾਂਦਾ, ਫਿਰ ਉਹਦਾ ਲੱਗਦਾ ਟੈਂਡਰ। ਟੈਂਡਰ ਤੁਹਾਨੂੰ ਪਤਾ ਹੀ ਹੈ ਵੀ ਮਿਨੀਮਮ ਤਿੰਨ ਹਫ਼ਤੇ ਜਾਂ ਇੱਕ ਮਹੀਨਾ ਲੈ ਜਾਂਦਾ। ਮਤਲਬ ਇਹ ਜਿਹੜਾ ਇੱਕ ਦਿਨ 'ਚ ਕੰਮ ਹੋ ਸਕਦਾ ਵੀ ਮਤਾ ਪਾ ਕੇ, ਉਹਨੂੰ ਸਾਨੂੰ ਤਿੰਨ ਤੋਂ ਚਾਰ ਤੋਂ ਛੇ ਮਹੀਨੇ ਲੱਗਣਗੇ।
ਕੀ ਤੁਹਾਨੂੰ ਲੱਗਦਾ ਕਿ ਪੰਚਾਇਤੀ ਚੋਣਾਂ ਜਿਹੜੀਆਂ ਵਾ ਜਲਦ ਹੋ ਸਕਦੀਆਂ ਨੇ?
ਦੇਖੋ ਜੀ, ਆਸ ਤੇ ਦੁਨੀਆ ਕਾਇਮ ਹੈ, ਇਸ ਲਈ ਅਸੀਂ ਪੀਐਲ ਫਾਈਲ ਕੀਤੀ ਹੈ, ਇਹਦਾ ਮਕਸਦ ਹੀ ਇਹੀ ਹੈ। ਜੇ ਮੰਨ ਲਓ ਜੇ ਸਾਨੂੰ ਉੱਥੇ ਵੀ ਇਨਸਾਫ ਨਹੀਂ ਮਿਲਦਾ ਤੇ ਫਿਰ ਹੋਰ ਹਾਇਰ ਕੋਰਟਾਂ ਉੱਥੇ ਜਾਵਾਂਗੇ। ਇਹ ਹੈ ਵੀ ਵੇਖੋ, ਜੇ ਹੁਣ ਤੁਰੇ ਆ ਤੇ ਆਪਣੇ ਜਿਹੜੇ ਸ਼ਹਿਰ ਵਾਸੀਆਂ ਦਾ ਹੱਕ ਹੱਕ ਆ ਜਿਹੜਾ, ਉਹਨਾਂ ਨੂੰ ਦਵਾ ਕੇ ਛੱਡਾਂਗੇ। ਹੁਣ ਤੁਸੀਂ ਵੇਖੋ, ਇੱਕ ਆਹ ਬੜਾ ਮੁੱਦਾ ਚੱਲ ਰਿਹਾ ਚਾਰ ਸੌ ਛੇ ਏਕੜ ਦਾ, ਜਿਹੜਾ ਸੋਲਰ ਦਾ ਕੋਈ ਪ੍ਰੋਜੈਕਟ ਆ ਰਿਹਾ ਨਾ। ਹੁਣ ਵੇਖੋ, ਜੇ ਇਹੀ ਪੰਚਾਇਤਾਂ ਬਣੀਆਂ ਹੁੰਦੀਆਂ ਤੇ ਫਿਰ ਪੰਚਾਇਤ ਨੇ ਇਜਲਾਸ ਕਰਕੇ ਲੋਕਾਂ ਨੂੰ ਪੁੱਛ ਲੈਣਾ ਵੀ ਤੁਹਾਨੂੰ ਇਹ ਚਾਹੀਦਾ ਕਿ ਨਹੀਂ ਚਾਹੀਦਾ। ਤੇ ਜੇ ਲੋਕ ਕਹਿੰਦੇ ਨਹੀਂ ਚਾਹੀਦਾ, ਉਹਨਾਂ ਦੋ ਮਿੰਟ 'ਚ ਮਤਾ ਪਾਉਣਾ ਵੀ ਨਹੀਂ ਜੀ, ਸਾਨੂੰ ਇਹ ਨਹੀਂ ਚਾਹੀਦਾ, ਉਹ ਮਤਾ ਪ੍ਰਵਾਨ ਹੋਣਾ ਸੀਗਾ। ਇਸ ਲਈ ਪੰਚਾਇਤਾਂ ਪਿੰਡ ਦੇ ਹੱਕ ਹੱਕਾਂ ਦੇ ਲਈ ਬਹੁਤ ਜ਼ਰੂਰੀ ਨੇ।